ਬਹੁਤ ਵਧੀਆ ਮਾਹੌਲ ਚੱਲ ਰਿਹਾ, ਸ਼ਾਂਤਮਈ ਮਾਹੌਲ ਆ। ਲਗਭਗ 35% ਪੋਲਿੰਗ ਹੋ ਗਈ ਆ।
ਅੱਛਾ ਜੀ।
1 ਵਜੇ ਤੱਕ, ਤੇ ਆ ਹੁਣ 2 ਵੱਜਣ ਵਾਲੇ ਆ, ਥੋੜ੍ਹੀ ਹੋਰ ਹੋ ਗਈ ਹੋਣੀ ਆ। ਬਹੁਤ ਵਧੀਆ ਸ਼ਾਂਤੀ ਨਾਲ ਸਾਰਾ ਚੱਲ ਰਿਹਾ। ਵੋਟਰਾਂ ਦਾ ਰੁਝਾਨ ਥੋੜ੍ਹਾ ਠੰਡਾ, ਕਿਉਂਕਿ ਇਸ ਹਿਸਾਬ 50% ਵੀ ਪੋਲਿੰਗ ਹੋ ਜਾਏ ਤਾਂ ਗੁੱਡ ਆ, ਕਿਉਂਕਿ ਲੋਕਾਂ ਦਾ ਬਹੁਤਾ ਉਤਸ਼ਾਹ ਨਹੀਂ ਦਿਖ ਰਿਹਾ। ਲੈਕ ਆਫ ਨੌਲੇਜ ਕਹਿ ਸਕਦੇ ਹਾਂ ਕਿ ਮਤਲਬ ਪਤਾ ਨਹੀਂ ਕਿ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਕੀ ਹੁੰਦੀ ਹੈ।
ਹਾਂਜੀ।
ਇਸ ਕਰਕੇ ਥੋੜ੍ਹਾ ਜਿਹਾ ਰੁਝਾਨ ਘੱਟ ਆ। ਬਾਕੀ ਜਿੰਨੇ ਜਿਹੜੇ ਜਾਗਰੂਕ ਵੋਟਰ ਆ, ਉਹ ਸਾਰੇ ਆ ਰਹੇ।
ਤੁਸੀਂ ਇੱਕ ਗੱਲ ਕਹੀ ਆ ਵੀ ਲੈਕ ਆਫ ਨੌਲੇਜ ਆ, ਤੇ ਨੌਲੇਜ ਦੇ ਦਿਓ, ਕੀ ਕੀ ਮਹੱਤਵ ਹੁੰਦਾ ਇਹਨਾਂ ਵਿੱਚ ਚੁਣੇ ਮੈਂਬਰਾਂ ਦਾ?
ਹਾਂਜੀ। ਹਾਂ, ਇਹਦਾ ਇਹੀ ਲੋਕਾਂ ਨੂੰ ਇਹ ਚੀਜ਼ ਦੀ ਬਹੁਤੀ ਪਤਾ ਨਹੀਂ ਸੀ, ਕਿਉਂਕਿ ਬਲਾਕ ਸੰਮਤੀਆਂ ਜਿਹੜੀਆਂ ਇਹ ਪੰਚਾਇਤਾਂ ਦੇ ਉੱਪਰ ਹੁੰਦੀਆਂ, ਔਰ ਜਿੱਦਾਂ ਬੰਗੇ ਬਲਾਕ ਦੇ ਵਿੱਚ ਤਕਰੀਬਨ 132 34 ਪਿੰਡ ਆ, ਤਾਂ 25 ਬਲਾਕ ਸੰਮਤੀ ਮੈਂਬਰ ਬਣਨੇ, ਜਿਨ੍ਹਾਂ ਨੇ ਪੰਚਾਇਤਾਂ ਨੂੰ ਸਾਰਿਆਂ ਨੂੰ ਸੇਧ ਦੇਣੀ ਆ ਔਰ ਸਾਰੇ ਕੰਮ ਇਹਨਾਂ ਦੇ ਥਰੂ ਹੋਣੇ ਆ।
ਠੀਕ ਹੈ।
ਇਹਦੇ ਜ਼ਿਲ੍ਹਾ ਪਰਿਸ਼ਦ ਜਿਹੜੀ ਆ, ਉਹ ਬਹੁਤ ਮਹੱਤਵਪੂਰਨ ਬੋਡੀ ਆ, ਜਿਹਨੇ ਸਾਰੇ ਜ਼ਿਲ੍ਹੇ ਦੇ ਫੰਡ ਜਾਰੀ ਕਰਨੇ ਆ। ਔਰ ਇਸ ਚੀਜ਼ ਦਾ ਲੇਕਿਨ ਬਹੁਤ ਲੋਕਾਂ ਦੇ ਵਿੱਚ ਬਹੁਤਾ ਪ੍ਰਚਾਰ ਨਹੀਂ ਹੋਇਆ, ਇਸ ਕਰਕੇ ਥੋੜ੍ਹਾ ਜਿਹਾ ਲੋਕਾਂ 'ਚ ਘੱਟ ਉਤਸ਼ਾਹ ਹੈ।
ਪ੍ਰਧਾਨ ਜੀ, ਇੱਕ ਗੱਲ ਹੋਰ ਦੱਸਿਓ, ਜਿਸ ਤਰ੍ਹਾਂ ਕਿ ਆਮ ਤੌਰ ਤੇ ਇਲਜ਼ਾਮ ਲਾਏ ਜਾਂਦੇ ਨੇ ਵਿਰੋਧੀ ਪਾਰਟੀਆਂ, ਓਪੋਜੀਸ਼ਨ ਪਾਰਟੀਆਂ ਜਿਹੜੀਆਂ ਹੁੰਦੀਆਂ ਨੇ ਸਰਕਾਰ ਦੇ, ਬਈ ਧੱਕਾ ਹੋਇਆ ਜਾਂ ਇਹਦੇ ਬਾਰੇ ਕੋਈ ਇੱਦਾਂ ਦੀ ਕੋਈ ਸ਼ਿਕਾਇਤ ਤੁਹਾਡੀ?
ਹਾਂਜੀ। ਕਈ ਜਗ੍ਹਾ ਤੋਂ ਸ਼ਿਕਾਇਤਾਂ ਆਈਆਂ ਆ ਕਿ ਧੱਕਾ ਹੋਇਆ। ਰਾਤੀ ਭੂਤੀ ਸਾਡੀ ਪਾਰਟੀ ਦੇ ਪੋਲਿੰਗ ਬੂਥ ਪੱਟ ਦਿੱਤੇ ਤੇ ਕਾਫੀ ਝਗੜਾ ਹੋਇਆ। ਫਿਰ ਪ੍ਰਸ਼ਾਸਨ ਆਇਆ, ਆ ਕੇ ਫਿਰ ਜਿਹੜੇ ਉਹ ਦੁਬਾਰਾ ਸਵੇਰੇ ਲਾਏ ਗਏ।
ਬਹੁਤ ਵਧੀਆ ਮਾਹੌਲ ਆ, ਲੋਕਾਂ 'ਚ ਵੋਟਾਂ ਪਾਉਣ ਦਾ ਉਤਸ਼ਾਹ ਆ ਔਰ ਜਿਹੜੇ ਕਾਂਗਰਸ ਦੇ ਬੂਥ ਆ ਉੱਥੇ ਕਾਫੀ ਗਹਿਮਾ ਗਹਿਮੀ ਆ। ਲੋਕੀ ਇੱਥੋਂ ਕਾਫੀ ਪਰਚੀਆਂ ਲਿਜਾ ਰਹੇ ਆ। ਇਹ ਤੋਂ ਲੱਗਦਾ ਆ ਵੀ ਆਪਾਂ ਜਿਹੜੀ ਆ ਬਹੁਮਤ ਪ੍ਰਾਪਤ ਕਰਾਂਗੇ।
ਸਾਡੀ ਪਾਰਟੀ ਆਮ ਆਦਮੀ ਪਾਰਟੀ ਦੇ ਪੂਰੇ ਸਪੋਰਟ ਹੋ ਰਹੀ ਹੈ ਜੀ ਤੇ ਇਲੈਕਸ਼ਨ ਐਨ ਵਧੀਆ ਚੱਲ ਰਿਹਾ ਜੀ, ਵਧੀਆ, ਤੇ ਲੋਕ ਸਾਥ ਦੇ ਰਹੇ ਆ ਆਮ ਆਦਮੀ ਪਾਰਟੀ ਦਾ।
ਠੀਕ ਹੈ।
ਤੇ ਕਿਉਂਕਿ ਸਾਡੇ MLA doctor Sukhwinder Kumar ਸੁੱਖੀ ਜੀ ਆ ਜਿਹੜੇ, ਉਹਨਾਂ ਦੀਆਂ ਨੀਤੀਆਂ ਤੇ ਵਧੀਆ ਨੀਤੀਆਂ ਤੇ ਕੰਮ ਕਰਦੇ ਆ ਉਹ, ਤੇ ਸਾਡਾ ਪੂਰੀ ਸਪੋਰਟ ਆ ਉਹਨਾਂ ਨੂੰ, ਫੁੱਲ ਸਪੋਰਟ ਆ ਜੀ।
ਇਹ
ਕੈਂਡੀਡੇਟ ਆ ਜੀ, ਬਹੁਤ ਪੜ੍ਹਿਆ ਲਿਖਿਆ ਕੈਂਡੀਡੇਟ ਆ, ਸ਼੍ਰੀਮਤੀ ਪਰਮਜੀਤ ਕੌਰ, ਉਹ ਸਕੋਪੁਰ ਤੋਂ, ਉਹਨਾਂ ਦੇ ਹਸਬੈਂਡ ਸਰਪੰਚ ਆ, ਤੇ ਸਾਡੇ ਭੂਤਾਂ ਤੋਂ ਉਮੀਦਵਾਰ ਆ ਰਛਪਾਲ ਸਿੰਘ ਜੀ ਪਾਲਾ, ਉਹ ਬਲਾਕ ਸੰਮਤੀ ਦੇ ਆ ਜੀ।
ਠੀਕ ਹੈ। ਓਕੇ ਜੀ। ਠੀਕ ਹੈ ਜੀ।
ਲੋਕਾਂ 'ਚ ਭਾਰੀ ਉਤਸ਼ਾਹ VOTING ਦੇ ਲਈ ਔਰ ਜੋ ਸਾਡਾ ਕੈਂਡੀਡੇਟ ਹੈ, ਕੈਂਡੀਡੇਟ ਹੀ ਨਹੀਂ, ਕਾਂਗਰਸ ਪਾਰਟੀ ਭਾਰੀ ਬਹੁਮਤ ਨਾਲ ਜਿੱਤ ਹਾਸਲ ਕਰੂਗੀ ਔਰ ਜਿਹੜੀ ਹੈ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਤੇ ਆਪਣਾ ਬਹੁਮਤ ਕਾਇਮ ਕਰੇਗੀ, ਜ਼ਿਲ੍ਹਾ ਨਵਾਂ ਸ਼ਹਿਰ ਵਿੱਚ ਹੀ ਨਹੀਂ, Punjab 'ਚ ਹੀ ਪੂਰੇ।
ਬਹੁਤ ਵਧੀਆ ਰੁਝਾਨ ਆ, ਆਮ ਆਦਮੀ ਪਾਰਟੀ ਨੂੰ ਵੱਧ ਤੋਂ ਵੱਧ ਸਾਡੇ ਵੱਲੋਂ ਵੋਟ ਪੈ ਰਹੀ ਆ। ਮੈਂ CPIM ਦੇ ਤਹਿਸੀਲ ਕਮੇਟੀ ਮੈਂਬਰ ਆ। ਅਸੀਂ ਦੋ ਪਿੰਡ, ਪਿੰਡ ਹੀਓ ਤੇ ਗੋਬਿੰਦਪੁਰ, CPIM unit ਹੀਓ ਵੱਲੋਂ ਆਮ ਆਦਮੀ ਪਾਰਟੀ ਦਾ ਜਿਹੜਾ ਸਮਰਥਨ ਕਰਦੇ ਹਾਂ ਤੇ ਵੱਧ ਤੋਂ ਵੱਧ ਵੋਟ ਜਿਹੜੀ ਆ ਆਮ ਆਦਮੀ ਪਾਰਟੀ ਨੂੰ ਸਾਡੇ ਪਿੰਡੋਂ ਵੀ, ਬੰਤੋਂ ਵੀ ਤੇ ਬਾਕੀ ਸਾਰੇ ਭੁਗਤ ਵੀ ਰਹੇ, ਭੁਗਤਾ ਵੀ ਰਹੇ।
ਅੱਛਾ ਜੀ। ਅੱਛਾ ਮੈਡਮ, ਵੱਖ-ਵੱਖ ਬੂਥਾਂ ਤੇ ਜਾ ਕੇ ਤੁਸੀਂ ਦੇਖ ਰਹੇ ਹੋ ਮਾਹੌਲ ਕੀ ਹੈ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਵੱਖ-ਵੱਖ ਬੂਥਾਂ 'ਤੇ ਜਾਣ ਦਾ ਮੌਕਾ ਮਿਲਿਆ। ਕਾਂਗਰਸ ਦੇ ਪ੍ਰਤੀ ਲੋਕਾਂ ਦਾ ਭਾਰੀ ਉਤਸ਼ਾਹ ਪਾਇਆ ਗਿਆ। ਬੂਥਾਂ 'ਤੇ ਬਹੁਤ ਦਿਲ ਖਿੱਚਵੀਂ ਜਿਹੜੀ ਭੀੜ ਲੋਕਾਂ ਦੀ ਸੀਗੀ। ਲੋਕ ਵੋਟਰ ਆਪਣੀਆਂ ਵੋਟਾਂ ਦੀਆਂ ਪਰਚੀਆਂ ਲੈਣ ਆ ਰਹੇ ਸਨ ਅਤੇ ਪਾਉਣ ਜਾ ਰਹੇ ਸਨ ਵੋਟਾਂ।
ਇਸ ਵੇਲੇ ਜਿੱਦਾਂ ਕਿ ਤੁਸੀਂ ਬੜੋਵਾਲ ਪਿੰਡ ਦੇ ਵਿੱਚ ਪਹੁੰਚੇ ਹੋ ਤੇ ਤੁਸੀਂ ਇੱਕ ਕਾਂਗਰਸ ਪਾਰਟੀ ਦੇ ਵੱਡੇ ਆਗੂ ਵੀ ਹੋ, ਕਿੱਦਾਂ ਦਾ ਰੁਝਾਨ ਤੁਹਾਡੀ ਪਾਰਟੀ ਦੇ ਹੱਕ 'ਚ?
ਸਾਡੀ ਪਾਰਟੀ ਕਾਂਗਰਸ ਪਾਰਟੀ ਪ੍ਰਤੀ ਲੋਕਾਂ ਦਾ ਬਹੁਤ ਉਤਸ਼ਾਹ ਆ। ਲੋਕੀ ਪੁੱਛ-ਪੁੱਛ ਕੇ ਵੋਟ ਪਾਉਣ ਜਾ ਰਹੇ ਆ ਜੀ, ਅਸੀਂ ਜਾ ਰਹੇ ਹਾਂ ਪੰਜੇ ਨੂੰ ਵੋਟ ਪਾਉਣ। ਔਰ ਮੈਂ ਦਾਅਵਾ ਕਰਦੀ ਹਾਂ ਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਭਾਰੀ ਬਹੁਮਤ ਨਾਲ ਸੀਟਾਂ ਹਾਸਲ ਕਰਨਗੇ, ਪੂਰੇ ਜ਼ਿਲ੍ਹੇ ਵਿੱਚ ਹੀ ਨਹੀਂ ਪੂਰੇ Punjab ਦੇ ਵਿੱਚ ਕਾਂਗਰਸ ਪਾਰਟੀ ਦੀ ਨੰਬਰ 1 ਪਾਰਟੀ ਜਿੱਤ ਹੋਊਗੀ।
ਠੀਕ।
ਮੇਰਾ ਨਾਮ ਜਸਵੀਰ ਕੌਰ। ਥੋੜਾ ਠੰਡਾ ਚੱਲ ਰਿਹਾ, ਥੋੜਾ ਹੁਣ ਹੌਲੀ ਹੌਲੀ ਗਰਮੀ ਚ ਆ ਰਿਹਾ ਆ। ਪਹਿਲਾਂ ਤਾਂ ਬਹੁਤ ਘੱਟ ਸੀ। ਮੈਂ ਹੁਣ ਬੂਥਾਂ ਤੇ ਅਲੱਗ-ਅਲੱਗ ਜਾ ਕੇ ਵੀ ਆਈ ਹਾਂ ਤੇ ਬਹੁਤ ਵਧੀਆ ਹੁਣ ਥੋੜਾ ਗਰਮਾਇਆ।
ਵੋਟਰ
ਜਿੱਤ ਗਏ ਤਾਂ ਆਪਾਂ ਉਹਨਾਂ ਦੇ ਹਰ ਇੱਕ ਜਿਹੜਾ ਜੋ ਵੀ ਕਮੀਆਂ ਰਹਿੰਦੀਆਂ ਪੂਰੀਆਂ ਕਰਾਂਗੇ, ਜੋ ਵੀ ਕੰਮ ਕਰਨ ਵਾਲੇ ਉਹ ਕਰਾਂਗੇ।
ਨਹੀਂ ਜਿੱਤ।
ਕਾਂਗਰਸ ਪਾਰਟੀ ਐਨ ਅਪ ਜਾ ਰਹੀ ਹੈ ਜੀ। ਅਸੀਂ ਰਾਊਂਡ ਕਰਕੇ ਆਏ ਹਾਂ ਕਲੇਰਾਂ ਦਾ ਵੀ, ਸਾਰੇ ਬਲੋਕ ਦੇ ਵਿੱਚ ਜਾ ਕੇ ਆਏ ਹਾਂ, ਛੇਆਂ ਪਿੰਡਾਂ ਦੇ ਵਿੱਚ, ਢਾਹਾਂ, ਲਗੇਰੀ, ਕਲੇਰਾਂ, ਲਖਪੁਰ, ਛੇਆਂ ਪਿੰਡਾਂ ਦੇ ਵਿੱਚ ਜਾ ਕੇ ਆਏ ਹਾਂ। ਸਭ ਵਧੀਆ ਰਿਸਪਾਂਸ ਮਿਲਿਆ। ਕਾਂਗਰਸ ਦੀ ਜਿੱਤ ਆ ਜੀ। ਇਹ ਆਪਾਂ ਰਾਹੁਲ ਗਾਂਧੀ ਦਾ ਹੱਥ ਮਜ਼ਬੂਤ ਕਰਾਂਗੇ। ਨਹੀਂ, ਜਿੱਤ ਪੱਕੀ ਹੈ ਜੀ, ਇਹ ਯਕੀਨਨ ਜਿੱਤ ਆ ਜੀ ਇਹ ਸਾਡੀ।
ਵਧੀਆ ਜੀ, ਵਧੀਆ ਆ। ਕਾਂਗਰਸ ਦਾ ਪੂਰਾ ਜ਼ੋਰ ਆ। ਪੰਜਾਂ ਛੇ ਪਿੰਡਾਂ ਜਾ ਕੇ ਆਏ ਆ ਅਸੀਂ ਤੇ ਪੂਰਾ ਐਨ ਚੜ੍ਹਦੀ ਕਲਾ ਵਿੱਚ ਆ ਕੰਮ। ਸਾਰੇ ਪਿੰਡਾਂ ਹੀ ਰੌਂਡ ਲਾ ਕੇ ਆਏ ਆ।
ਆਲੇ ਦੁਆਲੇ ਪਿੰਡਾਂ ਦੇ ਵਿੱਚ
ਬਹੁਤ ਜ਼ਿਆਦਾ ਜੀ, ਪਿੰਡ ਲੋਕਾਂ ਨੂੰ ਉਤਸ਼ਾਹ ਹੈ ਇਸ ਵਾਰ ਕਾਂਗਰਸ ਪਾਰਟੀ ਦਾ।
ਅੱਛਾ ਜੀ।
ਜੋ ਆਮ ਆਦਮੀ ਵਾਲਿਆਂ ਨੇ ਕੀਤਾ, ਵਾਅਦੇ ਨਹੀਂ ਪੂਰੇ ਕੀਤੇ ਉਹਨੇ, ਇਸ ਕਰਕੇ ਲੋਕਾਂ ਦਾ ਕਾਂਗਰਸ ਪ੍ਰਤੀ ਬਹੁਤ ਉਤਸ਼ਾਹ ਹੈ ਇਸ ਵਾਰ। ਜਿੱਤ ਯਕੀਨੀ ਹੈ ਜੀ।
ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਦੇ ਵਿੱਚ ਖਾਸ ਕਰ ਮਹਿਲਾਵਾਂ 'ਚ ਭਾਰੀ ਉਤਸ਼ਾਹ ਆ। ਉਹ ਮਾਨ ਸਾਹਿਬ ਨੂੰ ਆਪਣੇ 1000 ਵਾਲੀ ਜਿਹੜੀ ਗੱਲ ਆ ਉਹ ਪੂਰੀ ਨਹੀਂ ਹੋਈ, ਉਹਦਾ ਉਹਨਾਂ ਨੂੰ ਜ਼ਰੂਰ ਉਹ ਦੇਣਗੇ ਨਤੀਜਾ ਇਸ ਵਿੱਚ ਕਾਂਗਰਸ ਨੂੰ ਭਾਰੀ ਬਹੁਮਤ ਦੇ ਕੇ।
ਸ਼ਾਹ ਤੁਹਾਨੂੰ ਪਤਾ ਜੀ, ਜਿਸ ਤਰ੍ਹਾਂ ਵੈਸੇ ਅਸੀਂ ਤੇ ਆਪਣੇ ਵੱਲੋਂ ਐਫਰਟ ਪੂਰੀ ਕਰ ਰਹੇ ਹਾਂ, ਪਰ ਨਾਰਮਲੀ ਇਹਨਾਂ ਵੋਟਾਂ ਦੇ ਵਿੱਚ ਥੋੜ੍ਹੀ ਜਿਹੀ ਪੋਲਿੰਗ ਆਮ ਵੋਟਾਂ ਦੇ ਮੁਕਾਬਲੇ ਪਰਸੈਂਟੇਜ ਘੱਟ ਹੁੰਦੀ ਆ ਜੀ। ਪਰ ਕੁਛ ਠੰਡ ਦਾ ਵੀ ਸਵੇਰੇ ਸਵੇਰੇ ਮਾਹੌਲ ਸੀ, ਹੁਣ ਪੋਲਿੰਗ ਥੋੜ੍ਹੀ ਜਿਹੀ ਫਾਸਟ ਹੋਈ ਆ, ਕੁਛ ਵਧੀ ਵੀ ਆ। ਪੋਲਿੰਗ ਬੂਥ 'ਤੇ ਵੀ ਥੋੜ੍ਹੀ ਲਾਈਨ ਲੱਗਣ ਲੱਗੀ ਆ, ਨਹੀਂ ਅਦਰਵਾਈਜ਼ ਪਹਿਲਾਂ ਸਵੇਰੇ ਤਾਂ ਸਿੰਗਲ ਵੋਟਰ ਹੀ ਜਾਂਦਾ ਸੀ ਜੀ ਤੇ ਪਾ ਕੇ ਆ ਜਾਂਦਾ ਸੀ। ਹੁਣ ਥੋੜ੍ਹਾ ਜਿਹਾ ਜਿੱਦਾਂ ਜਿੱਦਾਂ ਮੌਸਮ ਨਿਖਰ ਰਿਹਾ ਦਿਨ ਜੀ, ਉੱਦਾਂ ਉੱਦਾਂ ਠੀਕ ਹੋ ਰਿਹਾ, ਥੋੜ੍ਹਾ ਜਿਹਾ ਵੱਧ ਰਹੀ ਆ। ਵੋਟਿੰਗ ਤਕਰੀਬਨ 1000 ਪਲੱਸ ਹੈ ਜੀ।
ਹਲੇ ਤਾਂ ਬਹੁਤ ਘੱਟ ਹੋਈ ਸੀ ਹਲੇ ਤੱਕ, ਹੁਣੇ ਹੀ ਥੋੜੀ ਸਪੀਡ ਫੜੀ ਆ ਜੀ ਪੋਲਿੰਗ ਨੇ। ਤਕਰੀਬਨ 200 ਦੇ ਕਰੀਬ ਪੋਲ ਹੋਈਆਂ ਸੀ। ਮੈਂ ਵੀ ਹੁਣੇ ਹੀ ਪੋਲ ਕਰਕੇ ਆਇਆ ਆਪਣੀ ਵੋਟ।
ਅੱਛਾ ਜੀ।
ਸੋ ਪਰ ਥੋੜੀ ਸਪੀਡ ਸਲੋ ਸੀਗੀ ਜੀ ਸਵੇਰੇ, ਕਿਉਂਕਿ ਠੰਡ ਦਾ ਮਾਹੌਲ ਸੀ, ਬਜ਼ੁਰਗਾਂ ਲਈ ਤੇ ਥੋੜਾ ਜਿਹਾ ਨਿਕਲਣਾ ਮੁਸ਼ਕਲ ਹੋ ਜਾਂਦਾ ਜੀ। ਹੁਣ ਦਿਨ ਨਿਖਰਿਆ ਜਿੱਦਾਂ ਜਿੱਦਾਂ, ਉੱਦਾਂ ਉੱਦਾਂ ਵੋਟਰ ਥੋੜਾ ਜਿਹਾ ਵੱਧ ਰਹੀ ਹੈ ਜੀ ਪੋਲਿੰਗ।
ਆਮ ਆਦਮੀ ਪਾਰਟੀ ਦੇ ਬੂਥ ਤੇ ਖੜੇ ਹੋ।
ਹਾਂਜੀ।
ਕਿੱਦਾਂ ਦਾ ਲੱਗ ਰਿਹਾ?
ਹਾਂ, ਠੀਕ ਹੈ ਜੀ, ਸਰਕਾਰ ਦੀਆਂ ਨੀਤੀਆਂ ਤੋਂ ਲੋਕ ਹੈਗੇ ਆ ਪ੍ਰਭਾਵਿਤ ਜੀ, ਜਿਸ ਤਰ੍ਹਾਂ ਮੁਫਤ ਬਿਜਲੀ ਵਾਲਾ ਜਾਂ ਹੋਰ ਹੈਗਾ ਜੀ, ਇਲਾਕੇ ਦੀਆਂ ਜਿੰਨੀ ਕੁ ਹੈਗੀਆਂ। ਬਾਕੀ ਹਰ ਪਾਰਟੀ ਦਾ ਵਰਕਰ ਆਪੋ ਆਪਣੀ ਪਾਰਟੀ ਲਈ ਲੱਗਿਆ ਜੀ, ਅਸੀਂ ਵੀ ਲੱਗੇ ਹਾਂ। ਹਾਂਜੀ, ਜਿੰਨਾ ਕੁ ਵੀ ਆ ਵੱਧ ਤੋਂ ਵੱਧ ਸਾਡੀ ਤਾਂ ਇਹੀ ਐਫਰਟ ਰਹੂਗੀ ਕਿ ਵੱਧ ਤੋਂ ਵੱਧ ਲੀਡ ਦੇ ਨਾਲ ਜਿਤਾ ਸਕੀਏ ਜੋ ਹੋ ਸਕੂਗਾ।
ਕਿੱਦਾਂ ਦਾ ਕਾਂਗਰਸ ਪਾਰਟੀ ਨੂੰ ਹੁਲਾਰਾ ਹੈਗਾ ਜੀ?
ਬਹੁਤ ਸੋਹਣਾ।
ਹਾਂਜੀ।
ਠੀਕ ਹੈ।
ਮੈਂ ਦਾਰਾ ਸਿੰਘ, ਸਰਪੰਚ ਪਿੰਡ ਕਲੇਰਾ।
ਅੱਛਾ।
ਤੇ ਅਸੀਂ ਸਰਦਾਰ ਭਗਵੰਤ ਮਾਨ ਦੀ ਸਰਕਾਰ ਹੈ ਜਿਹੜੀ, ਉਸ ਤੋਂ ਕਾਫੀ ਸੰਤੁਸ਼ਟ ਹਾਂ ਤੇ ਡਾਕਟਰ ਸੁਖਵਿੰਦਰ ਕੌਰ ਸੁੱਖੀ ਦੀ ਰਹਿਨੁਮਾਈ ਹੇਠ ਅਸੀਂ ਜ਼ਿਲ੍ਹਾ ਪਰਿਸ਼ਦ ਤੋਂ ਭੈਣ ਜੀ ਸਾਡੇ ਸੁਖਵਿੰਦਰ ਕੌਰ ਜੀ, ਜਿਹੜੇ ਬੜਵਾਲ ਜ਼ੋਨ ਤੋਂ ਆ, ਤੇ ਔਰ ਦੂਜੀ ਆਪਣੇ ਬਲਾਕ ਸੰਮਤੀ ਤੋਂ ਕਮਲਾ ਦੇਵੀ ਆ, ਤੇ ਉਹਨਾਂ ਦੀ ਅਸੀਂ ਸਪੋਰਟ ਲਈ ਬੈਠੇ ਹਾਂ ਤੇ ਸਾਨੂੰ ਵਧੀਆ ਹੁੰਗਾਰਾ ਮਿਲ ਰਿਹਾ ਹੈਗਾ। ਤੇ ਡਾਕਟਰ ਸੁਖਵਿੰਦਰ ਕੌਰ ਸੁੱਖੀ ਦੇ ਕੰਮਾਂ ਦੇ ਜੋ ਉਹਨੇ ਕਰਾਏ ਹੈਗੇ ਆ ਤੇ ਉਹ ਅਨਲਿਮਟਿਡ ਹਰ ਕੰਮ ਸਾਡੇ ਪਿੰਡ ਵਿੱਚ ਹੋਏ ਹੈਗੇ ਆ, ਉਹਨਾਂ ਦੀ ਦੇਣ ਸਦਕਾ ਹੀ ਇਹ ਸਾਨੂੰ ਸਾਰਾ ਪੂਰਾ ਵਧੀਆ ਹੁੰਗਾਰਾ।